ਹਾਂਜੀ, ਕੀ ਹਾਲ ਚਾਲ ਹੈ ਦੋਸਤੋ, ਸੱਜਣੋ, ਬੇਲੀਓ, ਮਿੱਤਰੋ? ਆਸ ਕਰਦੇ ਹਾਂ ਸਭ ਤੁਸੀਂ ਠੀਕ ਠਾਕ ਹੋਵੋਗੇ। ਆਓ ਵਿਖਾਈਏ ਤੁਹਾਨੂੰ ਕਣਕ ਕੇਰਾਂ ਕਿਵੇਂ ਹੈ, ਵੇਖੋਗਾ। ਧੁੱਪ ਧੱਪ ਲੱਗੀ ਐ ਚੰਗੀ ਤਰ੍ਹਾਂ। ਹੁਣ ਤਾਂ ਸ਼ਾਮ ਦਾ ਵੇਲਾ, ਸੂਰਜ ਢਲ ਰਿਹਾ। ਹੋਰ ਦੱਸੋ, ਵੇਖੋ ਕੇਰਾਂ ਕੀ ਕਹਿੰਦੀ ਪਈ ਹੈ। ਰੇਹਾਂ ਰੂਹਾਂ ਸਪਰੇਆਂ ਸਪਰੂਹਾਂ ਪੂਰੀਆਂ ਕੇਰਾਂ ਕਰੀ ਜਾਂਦੇ ਆ ਕਿਸਾਨ ਭਰਾ। ਆਜੋ ਤੁਹਾਨੂੰ ਅਸੀਂ ਬੇਰੀਆਂ ਵਿਖਾਉਣੇ ਆ। ਹਾਂਜੀ, ਮੀਂਹ ਪੈਣ ਨਾਲ ਕੇਰਾਂ ਕਣਕ ਬਹੁਤ ਚੰਗੀ ਬਣ ਗਈ ਪਰਮਾਤਮਾ ਦੀ ਮਿਹਰ ਨਾਲ। ਚਲੋ ਖਰ ਬੀਜਣ ਲੱਗਿਆ ਡੀ ਏ ਪੀ ਦੀ ਦਿੱਕਤ ਬਹੁਤ ਆਈ, ਹੁਣ ਯੂਰੀਆ ਦੀ ਦਿੱਕਤ ਚੱਲ ਰਹੀ ਹੈ। ਹੋਰ ਸੁਣਾਓ, ਕੀ ਹਾਲ ਚਾਲ ਆ? ਠੀਕ ਠਾਕ ਹੋ ਤੁਸੀਂ? ਹੋਰ ਸੁਣਾਓ, ਐਂ ਸਭ ਠੀਕ ਠਾਕ? ਜ਼ਿੰਦਗੀ ਜਿੰਦਾਬਾਦ।